ਇੱਧਰ ਸਾਡੀ
ਹੋਣੀਆਂ ਇੱਥੇ ਰਾੜਾਂ ਜਿਹੀਆਂ ਪਈਆਂ ਹੋਣੀਆਂ, ਰਾੜਾਂ। ਹਾਂ, ਇਹ ਜਿਹੀ ਭੂਰੇ ਕਲਰ ਦੀ ਹੋਣੀ ਹੈ। ਦੇਖਿਆ ਮੈਂ ਕਿਆ ਕਿਹਾ?
ਇਹ ਆ, ਤੁਸੀਂ ਠੰਡੇ ਰਹੋ ਪਾਪਾ ਪਹਿਲਾਂ ਤਾਂ।
ਸਭ ਤੋਂ ਇਹ ਕੱਢ ਲੈਣਾ, ਜਿੱਥੇ ਇੱਕ ਜਗ੍ਹਾ ਪਈ ਤੇ ਉੱਥੇ ਹੀ ਪਈਆਂ ਦੀਆਂ ਉਹ, ਤਿੰਨੇ ਇੱਕੋ ਜਗ੍ਹਾ ਪਈਆਂ ਤੀਆਂ।
ਸਰਾਣੇ ਦੇ, ਇਹਦੇ ਬੈਗਾਂ ਥੱਲੇ ਆ।
ਬਹੁਤ ਲੰਬਾ ਚਲੇਗੀ ਤੂੰ ਤਾਂ।
ਲੋ।
ਹਾਂ, ਬਸ ਪੂਰੀ ਜੀ ਦੇ ਦੇ ਇੱਕ ਬਸ।
ਆ ਚਿੱਟੀ ਬਣਾ ਲਿਆ।
ਲੈ।
ਚੱਕ ਲਿਆ ਬੂਬੂ।
ਚੱਲ, ਬਾਕੀ ਆ ਰੱਖ ਲੈ, ਫੜਾ ਦੇ ਪੁੱਤ, ਪੁੱਤ।
Thank you ਕਹਿ ਦੇ ਪਾਪਾ ਨੂੰ।
ਇੰਨਾ ਕੁ ਨੀਵਾਂ ਹੋ ਜਾਣਾ ਮੈਂ। ਤੇ ਫੇਰ ਅੱਗੇ, ਅੱਗੇ, ਅੱਗੇ ਇਹਦੇ ਵਿੱਚ ਚਾਹੀਦਾ ਨਟ ਇੱਕ।
ਤਾਂ ਹੀ ਫਿਕਸ ਹੋਊਗਾ, ਨਹੀਂ ਤਾਂ ਇਹਨੇ ਗਿਰ ਜਾਣਾ।
ਫਿਰ ਹੁਣ ਕਿਆ ਕੀਤਾ ਜਾਵੇ? ਨਟ ਕਿੱਥੇ ਲੈ ਕੇ ਆਉਂਗੇ ਹੁਣ? ਜੈਸਮੀਨ, ਦੇਖ ਕਿਤੇ ਨਟ ਫਿਰ।
ਨਹੀਂ ਚਾਹੀਦਾ।
ਨਟ ਕਿੱਥੇ ਲੱਭੀ ਆ?
ਇਹ ਇੱਥੇ ਇੱਕ ਲਿਫਾਫਾ ਜਿਹਾ ਪਿਆ ਹੋਣਾ ਨਟਾਂ ਵਾਲਾ, ਦੇਖੋ ਵੀ।
ਆ ਰਿਹਾ।
ਹਾਂ, ਦੇਖੀ ਇਹਦੇ ਵਿੱਚ ਨਟ ਦੇਖਾ।
ਬੂਬੂ ਲਿਆ।
ਲੈ ਪੁੱਤ।
ਹਾਏ, ਇੰਨਾ।
ਹਾਏ ਹਾਏ, ਕਿੰਨਾ ਕੰਮ।
ਤੂੰ ਨਾ ਕਾਕਾ ਸਾਡਾ। ਬੱਲੇ, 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 ਬੱਲੇ।
Thank you. Shubh, thank you.
ਤੈਂ ਵੀ ਲੈਣਾ ਇੱਕ?
ਵਾਲੀ ਦੀ ਤਾਂ ਪਈ ਹੈ।
ਪਹਿਲਾਂ ਦੇਖੋ।
ਠੀਕ ਹੈ ਨਾ? ਮੈਂ ਕਿਆ ਕਰਾਂ? ਮੈਂ ਤਾਂ ਕੱਲ੍ਹ ਦੀ ਰੌਲਾ ਪਾਉਂਦੀ।
ਪਾਪਾ, ਆਟਾ ਨਹੀਂ ਹੈਗਾ ਹੁਣ।
ਮੈਂ ਕਿਆ ਕਰਾਂ?
ਪਾਪਾ ਕਹਿੰਦੇ ਮੈਨੂੰ ਨਹੀਂ ਕਹਿਣਾ।
ਇਹ ਕਹਿੰਦਾ ਤੁਸੀਂ
ਦੁਬਾਰਾ ਕਿਉਂ ਵੀਰ ਜੀ?
ਤੇ ਆਉਣ ਨੂੰ ਰੱਖਿਆ।
ਕਿਆ ਕਹਿੰਦੇ ਆ? ਸੁਣਿਆ ਨਹੀਂ।
ਹੈਲੋ, ਹਾਂ, ਕਿਆ ਕਹਿੰਦੇ?
ਨਹੀਂ, ਤੁਸੀਂ ਕੀ ਕਹਿੰਦੇ ਹੋ?
ਮੈਨੂੰ ਕੁਛ ਪਤਾ ਹੀ ਨਹੀਂ। ਮੈਂ ਕਿਹਾ ਇਹਦੇ ਨਟ ਨਹੀਂ ਮਿਲਦਾ ਹੈਗਾ।
ਆ ਤਾਂ
ਨਟ ਹੀ ਨਹੀਂ ਮਿਲਦਾ ਕਿਤੇ, ਨਟ ਕਿੱਥੇ ਹੈ?
ਨਹੀਂ, ਤੁਸੀਂ ਕੀ ਕਹਿੰਦੇ? ਆਟੇ
ਮਹਾ ਨਟ ਨਹੀਂ ਦਿਖਦੇ ਕਿਤੇ।
ਆਟੇ ਦੀ ਗੱਲ ਚੱਲਦੀ, ਆਟੇ ਦੀ।
ਆਟਾ ਕਿਆ ਵੇ?
ਆਟੇ ਦੀ ਗੱਲ।
ਕੁੜੀਏ ਰਹਿਣ ਦੇ।
ਮੰਮੀ, ਉਰੇ ਨੂੰ ਆਈਂ, ਆਟੇ ਦੀ ਪਿੱਛੇ ਲੜ ਪਏ।
ਬਈ ਮੈਂ ਤਾਂ ਕੱਲ੍ਹ ਦਾ ਕਿਹਾ ਲਿਆ। ਹਾਂ, ਫੋਨ ਦੇ ਦਿੱਤਾ। ਫੜਾਈ ਤੇ।
ਹਟ ਜਾ ਪੁੱਤ, ਆਈ ਨਹੀਂ ਕਰਦਾ ਹੁੰਦਾ ਪੁੱਤ।
ਹੈਲੋ। ਆਟਾ।
ਹਾਂ।
ਆਟਾ ਲੈ ਆਓ ਫਿਰ।
ਉਹ ਅੱਜ ਅਸੀਂ ਤਾਂ ਪ੍ਰਾਹੁਣਿਆਂ ਨੂੰ ਰੋਟੀ ਖਵਾਉਣੀ ਇੱਥੇ ਲੈ ਜਾ ਕੇ, ਹੋਟਲ ਦੇ ਵਿੱਚ।
ਜਦ ਤੇਰਾ ਕੁੜੀ ਤੇ ਕਬੱਡੀ ਦੀ ਮਰਦੀ ਹੈ ਨਾਲ ਰਸੋਈ ਚ। ਨਾਨ ਲੈ ਕੇ ਆਉਣੇ ਕਹਿੰਦੇ ਉੱਥੇ ਦੇ ਰੋਪੜ ਤੇ ਨਾਨ ਲਿਆ ਕੇ ਦੋ ਨਾਲੇ ਮਿੱਸੀ ਵਾਲੇ। ਪਾਪਾ, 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 ਤਾਂ ਖੂਹੀ ਚ ਪਾਣੀ ਜਾਣ ਲੱਗ ਗਿਆ ਮੈਨੂੰ।
ਛੋਟਾ ਮਕੈਨਿਕ ਆ ਚੁੱਕਾ ਹੈ ਜੀ।
ਮੇਰੀ ਗੇਮ ਚੱਲ ਪਈ।
ਕਿਵੇਂ?
ਰੈਮ, ਰੈਮ ਪਾਣੀ।
ਹਾਂ, ਬਸ ਉਹ ਰੈਮ ਦੇ ਚੱਕਰ, ਉਹ ਤਾਂ ਰੈਮ ਚ ਪੈਂਦੀ ਨਹੀਂ ਹੁੰਦੀ।
ਪੈਂਦੀ ਨਹੀਂ।
ਕੰਨਾਂ ਚ ਲਾਏ ਹੋਏ ਆ ਦਸ ਟੂਟੀਆਂ।
ਪਾਪਾ, ਰੈਮ ਬਸ ਥੋੜੀ ਜਿਹੀ ਪੈਂਦੀ।
ਪੱਖੇ ਠੀਕ ਕਰਾ ਲਓ।
CPU ਚ ਪੈਂਦੀ ਹੁੰਦੀ, ਇਹ ਚ ਨਹੀਂ ਪੈਂਦੀ ਰੈਮ।
ਪਤਾ ਲੱਗ ਗਿਆ ਤੈਨੂੰ?
ਪੱਖੇ ਠੀਕ ਕਰਾ ਲਓ।
ਦੇਖ ਲੈ ਮੇਰੇ ਪੁੱਤ ਨੂੰ ਮੈਂ।
ਏ ਬੂਬੂ ਜੀ, ਪੱਖੇ ਠੀਕ ਕਰਾ ਲਓ ਬੂਬੂ। ਦੱਸ ਲੈ, ਕਿਆ ਕਰੀ ਜਾਂਦੀ ਹੈ ਨਾ।
ਕਰ ਲੈ, ਕਰ ਲੈ, ਕੰਮ ਕਰ ਲੈ, ਕੰਮ ਕਰ ਲੈ। ਪਾਪਾ ਆ ਗਏ, ਪਾਪਾ ਆ ਗਏ।
ਮੋਟਰ ਚਾਹੀਦੇ। ਮੈਂ ਥੱਲੇ ਦੇਖ ਕੇ ਦੇਖਣਾ ਨਾ ਰਿਪੋਰਟ
ਜਾਇਓ ਜਾਇਓ ਜਾਇਓ। ਬੱਦਲ ਲੱਗ ਗਿਆ ਜੀ ਬਹੁਤ ਜ਼ਿਆਦਾ ਘੋਰਨ। ਸ਼ਾਇਦ ਹੁਣ ਮਾਲਕ ਦੀ ਕਿਰਪਾ ਦੇ ਨਾਲ ਆ ਜਾਵੇ ਜੇ ਮੀਂਹ ਆਉਂਦਾ ਏ। ਦੇਖਦੇ ਆ। ਇਹ ਉਹ ਫਿਰਦਾ ਚਾਚਾ ਮੈਨੂੰ ਲੱਗਦਾ ਕਿ ਤਾਇਆ ਏ ਖੇਤਾਂ 'ਚ ਦੱਸ।
ਕਿਉਂ ਫਿਰ ਨੱਕੇ ਦੇਖਣ ਗਿਆ ਖੇਤਾਂ ਵਿੱਚ ਜਾਈਦਾ ਹੁੰਦਾ ਕੰਮ
ਨਹੀਂ ਫਿਰ ਉਹ ਤਾਂ ਠੀਕ ਆ ਗੱਲ। ਹੈਂ।
ਇਹਨੇ ਪੈਟਰੋਲ ਪਾਇਆ ਹੋਇਆ ਕਹਿੰਦਾ।
ਨਾ।
ਲਪਾਉਣ ਦੀ ਲੋੜ ਨਹੀਂ ਹੈਗੀ, ਪਿਆ ਪਵਾਏ।
ਕਹਿੰਦੀ ਖੇਤਾਂ ਵਿੱਚ ਫਿਰਦਾ ਵਿਚਾਰਾ, ਜੇ ਤਾਂ ਵਿਚਾਰਾ ਘਰੇ ਬੈਠਾ ਤਾਂ ਘਰੇ ਬੈਠਾ।
ਨਹੀਂ,
ਮੈਂ ਵਿਚਾਰੇ ਨੂੰ ਤਾਂ ਕਹਿੰਦੀ ਤੀ ਤੁਸੀਂ ਜਿੱਦਾਂ ਫੋਨ ਕਰਿਆ ਨਾ ਵੀ ਆਟਾ ਲਿਆ ਤਾਂ ਮੈਂ ਉਸ ਗੱਲ ਕਰਨੀ ਵੀ ਉਹ ਚਾਚਾ ਵਿਚਾਰਾ ਖੇਤਾਂ 'ਚ ਫਿਰਦਾ।
ਕੱਲ ਦਾ ਕਿਹਾ ਵੀ ਇਹਨਾਂ ਨੂੰ ਕੱਲ ਦਾ, ਠੀਕ ਹੈ ਨਾ?
ਚੱਲ ਕੋਈ ਨਾ, ਕੰਮ ਵੀ ਜ਼ਰੂਰੀ ਆ, ਹੁਣ ਕਿਆ ਕਰੇ।
ਫਿਰ ਹੁਣ ਚਾਚਾ ਵਿਚਾਰਾ,
ਰੋਟੀ ਵੀ ਜ਼ਰੂਰੀ ਹੈ।
ਹਾਂ,
ਹੁਣ ਬੂਆ ਨੂੰ ਰੋਟੀ ਕਿਹਨੇ ਦੇਣੀ ਫਿਰ? ਇਹ ਵੀ ਤਾਂ ਹੈ।
ਰੋਟੀ ਕੋਈ ਗੱਲ ਨਹੀਂ, ਬੂਆ ਰਾਈ ਭੁੱਖੇ ਥੋੜੀ ਪਾਉਣ ਲੱਗੇ ਆ।
ਨਹੀਂ,
ਕਹਿ ਤਾਂ ਦਿੱਤਾ ਪਾਪਾ ਨੇ ਵੀ ਬਾਹਰ ਰੋਟੀ ਖਵਾਉਣ ਜਾਣਾ।
ਕਿਹਾ ਹੀ ਆ ਉਹ, ਮੈਨੂੰ ਨਹੀਂ ਲੱਗਦਾ ਲੈ ਕੇ ਜਾਣਾ,
ਦੇਖੋ
ਚੱਲ ਕੋਈ
ਕਿਉਂਕਿ ਬੂਆ ਨੇ ਮਨਾ ਕਰਤਾ। ਬੂਆ ਕਹਿੰਦੀ ਮੈਂ ਤੁਹਾਡੇ ਨਾਲ ਟਾਈਮ ਸਪੈਂਡ ਕਰਨ ਆਉਣੀ ਆ।
ਪਹਿਲਾਂ ਆਪਾਂ ਵਿੱਕੀ ਸਿੰਘ ਦੀ ਗੱਲ ਨੂੰ ਨਹੀਂ ਲੈਂਦੇ ਸੀਰੀਅਸ, ਵੀਰ ਜੀ ਦੀ ਗੱਲ ਸੀਰੀਅਸ ਲੈ ਕੇ ਸਾਥ ਸਕਦੇ।
ਜਦ ਵੀਰ ਜੀ ਤੇ ਗੱਲ ਸੀਰੀਅਸ ਲੈ ਲੈਣੀ, ਜਿਹਨੇ ਜਾਣਾ ਹੈ ਨਾ ਉਹਦੇ ਤੇ ਪੁੱਛਣਾ ਪੈਂਦਾ ਹੁੰਦਾ।
ਉਹ ਕਹਿੰਦੀ ਮੈਂ ਟਾਈਮ ਸਪੈਂਡ ਕਰਨ ਆਈ ਤੁਹਾਡੇ ਨਾਲ, ਮੈਂ ਬਾਹਰ ਨਹੀਂ ਜਾਣਾ ਚਾਹੁੰਦੀ।
ਹਾਂ ਹਾਂ,
ਦੇਖ ਇਹਨੂੰ ਦਿਖਾ ਦੋ ਕਿਆ ਦੇਖਣਾ ਇਹਨੇ,
ਤੈਂ ਕਿਆ ਦੇਖਣਾ? ਲੈ ਤੂੰ ਵੀ ਦੇਖ ਲੈ।
ਕਿਆ ਦੇਖਣਾ ਬੱਬੂ?
ਕਹਿ ਬਾਬਾ ਜੀ ਮੀਂਹ ਪਾ ਦੇ।
ਇਹਨੇ ਮੂੰਹ ਤੇ ਪੈਨ ਕਿਵੇਂ ਮਾਰਿਆ ਲਾਲ ਰੰਗ ਦਾ ਕੱਪੜਿਆਂ ਤੇ,
ਐ ਕਹਿ ਕੇ ਬਾਬਾ ਜੀ ਮੀਂਹ ਪਾ ਦੇ।
ਪਾਪਾ ਜੀ।
ਹਾਂ,
ਜਿਵੇਂ ਬੱਦਲ ਵੀ ਆ ਧੁੱਪਾਂ ਵੀ ਆ।
ਯਾਰ ਬੱਦਲ ਘੋਰਦਾ ਨਾ।
ਕਿਆ ਪਤਾ ਰੱਬ ਦੇ ਰੰਗਾਂ ਦਾ।
ਉੱਪਰ ਪਾਇਆ ਬਾਦਲ।
ਹਾਂ, ਦੁੱਧ
ਹੈ ਉਹ ਉੱਪਰ
ਹਾਂ, ਇਹ ਕਿਆ ਹੁੰਦਾ ਹੈ?
ਦੀਦੀ ਚਾਹੀਦਾ ਦੀਦੀ।
ਥੱਪੜ ਫਿਰਨਾ ਥੱਪੜ।
ਦੀਦੀ ਉੱਪਰ ਪਾਇਆ
ਹਾਂਜੀ, ਫਲਾਈਂਗ ਕਿਸ ਕਰ ਪਹਿਲਾਂ। ਕਿਹਦਾ ਪੁੱਤ ਹੈ?
ਦੀਦੀ ਦਾ।
ਬੋਲੇ ਸੋ ਨਿਹਾਲ।
ਚਾਚੀ ਦਾ।
ਦੇਖੀ ਪੂਰੀ ਮਸਤੀ ਪਈ ਆ ਪੂਰੀ।
ਅਗਲੀ ਦੀ ਬੂਆ ਆਈ ਹੋਈ ਹੈ ਤਾਂ ਵਾਸਤੇ।
ਇਹ ਪਿੱਛੇ ਦੇਖੀ ਆ ਕੇ ਬੰਨਿਆ ਮੈਂ
ਸੇਬਾ
ਸੇਬ।
ਪੁੱਛਦਾ ਕਿ ਦੀਦੀ ਕੰਮ ਹੀ ਹੈ, ਪੁੱਛੀ ਮਾੜਾ ਜਿਹਾ
ਠੰਡ ਹੈ,
ਕਿ ਜੂਸ ਪੀ ਲੈ ਫੇਰ।
ਦੀਦੀ ਦਾ।
ਮੂੰਹ ਚ ਉਂਗਲੀਆਂ ਨਾ ਪਾ, ਮੂੰਹ ਚ ਉਂਗਲੀਆਂ ਨਾ ਪਾ।
ਲਿਆ ਦੇ ਫਿਰ ਜੂਸ ਪੀਸ਼ ਲਿਆ ਦੇ।
ਪਾਪਾ ਕਿੱਧਰ ਗਏ ਹੁਣ?
ਪਾਪਾ ਥੱਲੇ ਨੂੰ ਚਲੇ ਗਏ, ਕਹਿੰਦਾ ਤੁਹਾਡੀ ਬੁੜੀ ਨਾਲ ਦੇ ਆਹੀ ਕੰਮ ਆ, ਮੈਂ ਤਾਂ ਚੱਲਿਆ ਥੱਲੇ ਨੂੰ।
ਨਹੀਂ, ਉਹ ਰਿਕਸ਼ੇ ਨੂੰ ਬਾਡੀ ਕੱਦਣ ਲੱਗਣੀ?
ਪੱਖਾ ਕਰਦੇ ਫਿਰਦੇ ਤੇ ਉਹ।
ਪੱਖੇ ਦਾ ਹੀ ਕਰਦੇ ਫਿਰਦੇ ਆ।
ਆਹੋ, ਰਿਕਸ਼ੇ ਨੂੰ ਬਾਡੀ।
ਅੱਛਾ, ਕੋਈ ਨਹੀਂ, ਲਵਾ ਦੂੰਗੇ।
ਇਹ ਲੱਗੂਗੀ ਜਦ ਹਾਂਗਕਾਂਗ ਤੇ ਵਾਪਸ ਆਉਂਗੇ, ਜਦ ਇਹਦੀ ਜੂਨ ਸੁਧਰ ਜਾਣੀ।
ਟਾਇਰ ਇਹਦੇ ਉਹ ਜਾਣੀ ਕਿ ਮੋਟੇ ਪਵਾ ਲਏ ਹਨਾ
ਇਹਦੇ ਉਹੀ ਓ ਹੈ।
ਦੇਖ ਵੀ ਲਓ ਵੀ ਮੋਟਰ ਬੰਦ ਕਰ ਵੀ ਦਿੱਤੀ।
ਪਾਪਾ ਮਾੜੀ ਜਿਹੀ ਮੋਟਰ ਬੰਦ ਦੇਖਿਓ, ਬੰਦ ਆ? ਮੋਟਰ ਬੰਦ ਮਾੜੀ ਬੰਦ ਆ।
ਕਿੱਥੇ ਚੱਲਦੀ ਹੈ, ਕਿਹਨੇ ਚਲਾਈ ਹੈ?
ਕਰਨ।
ਬੰਦ ਆ, ਬੰਦ ਆ।
ਥੱਲੇ ਨੂੰ ਸੁੱਚ ਗਿਰੀ ਵੀ ਆ।
ਕਿੱਥੇ ਮੰਨਦਾ ਯਾਰ, ਲੈ
ਪਾਪਾ, ਪਾਪਾ।
ਅੱਛਾ, ਹੱਥ ਵੀ ਨਹੀਂ ਲਾਇਆ।
ਆਹ ਨਹੀਂ ਆਇਆ ਉੱਥੇ।
ਹਟ ਜਾ, ਹਟ ਜਾ।
ਪਾਪਾ।
ਮੰਮੀ ਨਹੀਂ, ਜੇ ਬੱਦਲ ਘੋਰਦੇ ਹੁੰਦੇ ਮੀਂਹ ਨਹੀਂ ਆਉਂਦਾ ਹੈ ਮੰਮੀ?
ਹਾਂ।
ਜਦ ਬੱਦਲ ਘੋਰਦੇ ਮੀਂਹ ਨਹੀਂ ਆਉਂਦਾ।
जहाँ गरजते हैं वहां बरसते नहीं है।
ਕਈ ਵਾਰ ਪੈ ਜਾਂਦਾ, ਕਈ ਵਾਰ ਨਹੀਂ ਪੈਂਦਾ।
ਅੱਛਾ।
ਬੱਚਾ ਲੈਣਾ।
ਬਾਕੀ ਕੀ ਪਤਾ ਉਹਦੇ ਰੰਗ ਦਾ।
ਅੱਛਾ।
ਉਹਦਾ ਭੇਤ ਕਿਹਨੂੰ ਆਇਆ?
ਅਚਾਰ ਕਿ ਚਟਣੀ ਵਸੀ?
ਯਾਰ।
ਅਚਾਰ।
ਦੂਸਰਾ ਵੀ ਹਿਲਾ ਦੇ। ਇਹਦੇ ਚ ਐਂ ਲੱਗਦਾ ਜਿਵੇਂ ਪ੍ਰੋਟੀਨ ਹੁੰਦਾ ਹੈ। ਹਾਂ, ਲੈ ਦੇਖੀ ਇੱਧਰ ਲੱਛਣ ਤਾਈ, ਇੱਧਰ ਟਰੈਕਟਰ ਨਾਲ ਪਾਉਂਦੇ ਆ ਹੈ।
ਓਹੋ ਗਰਮੀ।
ਮਾਰ ਸਬਾਰ ਸਾਹਿਬ।
ਮੈਂ ਵੀ ਦੇਖਣਾ ਮੈਂ।
ਨਹੀਂ, ਨਹੀਂ ਦੇਖਣਾ ਹੈਗਾ, ਤੂੰ ਤਾਂ ਵਿਹਲੀ ਹੋ ਰਹਿਣੀ ਆ 24 ਘੰਟੇ।
ਖਾਣਾ ਮੈਂ ਵੀ।
ਦਿਖਾ ਦੇ ਇਹਨੂੰ। ਉਹਦੇ ਪਾਪਾ ਗਏ, ਉਹਦੇ ਪਾਪਾ ਗਏ।
ਇਧਰੋਂ ਦੇਖੋ ਕਿੰਨਾ ਬੱਦਲ ਆ ਗਿਆ।
ਹੂੰ।
ਪਾਪਾ।
ਕਿੱਧਰ ਤੇ ਆ ਗਿਆ ਹੈ ਮਾਸੀ? ਆ ਕਾਲਾ ਹੀ ਕਾਲਾ ਹੋ ਗਿਆ ਤਾਂ।
ਵਧੀਆ ਪੈ ਜਵੇ, ਚੰਗੀ ਗੱਲ ਆ।
ਪਾਪਾ।
ਲੈ ਕਹਿੰਦੀ ਪਿਆ ਹੈ ਨਹੀਂ ਬਸ।
ਪਾਪਾ ਨੂੰ ਕਹਿੰਦੀ ਆ ਹੁਣ।
ਨਹਾਣੇ ਵਾਲੀ ਹੋ ਗਈ ਰੀਤ, ਤੂੰ ਬਹੁਤ ਗੰਦੀ ਲੱਗਦੀ ਆ ਹੁਣ।
ਕਹ ਕੋਈ ਨਾ।
ਕਹ ਮਾਮਾ ਬਹੁਤ ਆ ਮੈਨੂੰ।
ਮੋਟੀ ਬਾਤੀ ਆਲੇ ਕਾ ਬਾਤ ਹੈ।
ਹਾਂ।
ਕਿਆ ਕਹੀ ਜਾਂਦੀ ਹੈ?
ਮੋਟੀ ਚਾਚੋ ਦੇ।
ਮੋਟਰ ਚੱਲਦੀ ਇਹ ਕਿੰਨਾ।
ਉੱਥੇ ਜਾਣਾ ਹੁਣ, ਥੱਪੜ ਮਾਰੂੰਗੀ।
ਹਾਂ।
ਆ ਪਤਾ ਨਹੀਂ ਕੀ ਤਾਂ ਸਿੱਖੀ ਐ ਇਹ ਟੌਂਡੀ ਜੀ। ਆ ਕਿਆ ਕਰਦੀ ਆ? ਆ ਕਿਆ ਕਰਦੀ ਆਪਣੀ ਮਾਂ ਨੂੰ? ਆ ਕਿਆ ਕਰਦੀ ਆਪਣੀ ਮਾਂ ਨੂੰ?
ਨਹੀਂ ਆਏ ਕਹਿ ਕਹਿ ਮੈਨੂੰ ਕੰਮ ਬਹੁਤ ਆ।
ਅੰਮਾ ਬੋਤਾ।
ਹਾਂ, ਕਹ ਆਏ ਇੱਧਰ ਦੇਖੀ, ਕਹਿ ਮੈਂ ਤੋਤੀਆਂ ਪਕਾਉਣੀਆਂ ਨੇ।
ਪਾਚਾ। ਮੈਂ ਲਿਖਣਾ ਹੈ।
ਆਹ ਤਾਂ ਦੇਖਣਾ ਮੰਮਾ ਨੂੰ ਐ ਕਹਿ ਕੇ ਤੋਤੀਆਂ ਪਕਾਉਣੀਆਂ ਮੈਂ।
ਉੱਤੀ ਬੋਲੀਆਂ।
ਹਾਂ, ਕਹਿ ਮੈਂ ਛਾਜੀ ਪਾਉਣੀਆਂ ਨੇ।
ਆਟਾ ਖਾਣਾ ਕਿ ਟੋਟੀ ਬਣਾਉਣੀ ਆ?
ਯਾਤੀ ਪੋਲੀਆਂ।
ਕਹਿ ਮੇਰੀ ਬੂਆ ਆਈ ਵੀ ਆ।
ਬੁਆ ਮੇਰੀ।
ਜੱਸੀ ਨੇ ਬਣਾਤੀਆਂ ਸਬਜ਼ੀਆਂ, ਬਣਾਉਣੀਆਂ ਸਬਜ਼ੀ।
ਕਹਿ ਕਿ ਚੱਲ ਮੈਂ ਤੋਤੀਆਂ ਪਕਾ ਦੂੰਗੀ, ਕਹਿ
ਰੋਟੀ ਬਾਲ।
ਵਾਂ ਤਾਂ ਲੱਗਦਾ ਨਹੀਂ, ਫਿਰ ਤਾਂ ਰੋਟੀ ਖਾ ਲੈਣਗੇ ਉਹ।
ਕਿ ਚੌਲ ਬਣਾ ਲਈਏ ਫਿਰ।
ਪਾਪਾ।
ਚੌਲ ਖਾਣੇ।
ਕਿੰਨਾ ਕੁਛ ਬੋਲਣ ਲੱਗ ਗਈ, ਕਿੰਨਾ ਕੁਛ ਬੋਲਣ ਲੱਗ ਗਈ।
ਹਾਂ।
ਕਾ ਬਾਤ ਕਰਨ ਲੱਗੀ।
ਹਾਂ,
ਦੋ ਦੋ ਦੋ।
ਲੈ।
ਅੱਛਾ ਇਹ ਦੱਸ, ਉਹ ਕੌਣ ਫਿਰਦਾ ਖੇਤਾਂ ਵਿੱਚ?
ਪਾਪਾ।
ਕਿ ਪਾਪਾ? ਪਾਪਾ ਤਾਂ ਨਾਲ ਸਕੂਟਰੀ ਲੈ ਕੇ ਗਏ ਆ।
ਡੈਡੀ।
ਦਾੜੀਆ।
ਕਿਹਦਾ ਹੈ?
ਮੇਰਾ।
ਨਾ, ਮੈਨੂੰ ਤਾਂ ਨਹੀਂ ਲੱਗਦਾ ਜੱਸੀ ਦਾ।
ਤੇਰੇ ਡੈਡੀ ਦਾ ਨਾਮ ਕੀ ਹੈ?
ਤੇਰੇ ਡੈਡੀ ਦਾ ਨਾਮ ਕੀ ਹੈ?
ਬਿਕ
ਦਾਦੂ ਦਾ।
ਜਹਾਜ਼ ਆਉਂਦਾ, ਜਹਾਜ਼ ਆਉਂਦਾ ਉੱਤੇ। ਬਿਕਰਮ।
ਨੀ।
ਕਿਆ ਨਾਮ ਆ?
ਨੀ।
ਨਹੀਂ, ਵਿਕਰਮ ਸਿੰਘ। ਮੈਨੂੰ ਐ ਦੱਸ, ਉਹ ਪਾਣੀ ਵਿੱਚ ਫਿਰਨਾ ਤਾਂ ਕਾਹਤੇ?
ਨੋ। ਅੰਡਾ ਪਾਣੀ।
ਠੰਡਾ ਪਾਣੀ ਆ।
ਅੱਛਾ।
ਫਿਰਨਾ ਇਹਨੇ।
ਦਾੜੀਆ ਪਿਆ।
ਹੂੰ।
ਲਾੜੀ।
ਕੁੱਕਰ ਦੀ ਸੀਟੀ। ਅੱਛਾ, ਮੈਂ ਕਿਤੇ ਮੈਂ ਹੀ ਧਰ ਕੇ ਕੁਛ ਭੁੱਲ ਗਈ।
ਆਪਣੇ ਲੱਗਦੇ ਤੇ ਸਬਜ਼ੀ।
ਆ
ਚੱਲ ਕੋਈ ਨੀ।
ਹੇ ਬਾਬਿਓ, ਪਾ ਦੋ ਮੀਂਹ, ਪਾ ਦੋ, ਪਾ ਦੋ।
ਵਕਤ ਇੱਕੋ ਲੱਖ ਤੇ ਜ਼ਿਆਦਾ ਨਹੀਂ ਹੋ ਗਿਆ?
ਹਾਂ।
ਇੱਕੋ ਦਮ ਵੱਧ ਗਿਆ ਕੇ।
ਮੈਂ ਨਾ ਆਪਣਾ ਸ਼ੂਗਰ ਸਵੇਰੇ ਫੇਰ ਚੈੱਕ ਕਰਾਉਂ।
ਕਰੀ।
ਪੁਰਾ ਲਿਓ।
ਚਾਚਾ।
ਇਹਨੂੰ ਆਪਣੇ ਆਪ ਨੂੰ ਲੱਗ ਰਿਹਾ।
ਕੋਈ ਨਹੀਂ, ਚਲੋ ਜੀ, ਫਿਰ ਤੁਹਾਨੂੰ ਥੋੜੇ ਟਾਈਮ ਤੱਕ ਮਿਲਦੇ ਆ। ਮਿਲ ਗਿਆ ਜੀ ਨਟ?
ਹਾਂ, ਮਿਸਤਰੀ ਕੋਲ ਜਾਣਾ ਪਿਆ।
ਕਿੱਥੇ ਕਸਣਾ ਤਾਂ ਭਲਾ ਇਹ?
ਇਹ ਆਹ ਕਸਰੀ ਤੇ ਉਰੀ ਦੇਖੋ ਆਹ।
ਅੱਛਾ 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 ਅੱਛਾ, ਠੀਕ ਆ। ਛੋਟਾ ਮਕੈਨਿਕ ਵੀ ਤਾਂ ਹੀ ਬਿਠਾਇਆ ਵਾ ਦੇਖ ਰੇਖ ਨੂੰ ਲੈ।
ਇਹ ਹਾਂ, ਪੂਰਾ ਦੇਖਦਾ ਇਹਨੇ ਮੇਰੇ ਪੱਕਿਆਂ ਛੱਡ ਨਹੀਂ ਕਰਨੀ।
ਦੇਖੀ ਐਨ ਮੰਮੀ ਐਨ ਨਿਗਾਹ ਮਾਰਦੀ ਆ ਨਾਲੇ ਵੀ ਪਾਪਾ ਕਿੱਥੇ ਨੂੰ ਘੁਮਾਉਣੇ ਆ, ਕਿਆ ਕੁਛ
ਸਾਡੇ ਪੁੱਤ, ਸਾਡੇ ਹਟ ਜਾ,
ਨਹੀਂ, ਮੈਨੂੰ ਹੁਣ ਆਏ ਨਹੀਂ ਪਤਾ ਲੱਗਦਾ ਪਾਪਾ ਨੇ ਪੱਖਾ ਲਾਉਣਾ ਕਿੱਥੇ ਆ।
ਕਰਦੇ ਆ। ਰੱਬ ਪਰ।
ਹਟ ਜਾ ਪੁੱਤ।
ਤਾਂ ਕਿ ਸਾਰਿਆਂ ਨੂੰ ਹਵਾ।
ਤੈਨੂੰ ਪਤਾ ਕਿੱਥੇ ਲਾਉਣਾ?
ਹਾਂ, ਕੋਠੇ ਪਰ ਕਰਨ ਆਵਾਜ਼ ਘਟਾ ਕੇ ਆਈ ਪੁੱਤ।
ਦੇਖ ਲੈ ਹੈ ਕੋਈ ਉਹ ਇਹਨੂੰ ਹਟਾ ਦੋ।
ਆ ਜਾ ਉਰੇ ਆ, ਦੇਖ ਲੱਗ ਕੇ ਰਸੋਈ ਚ।
ਇਹ ਲੈ ਦੇਖੀ ਲੈ
ਠੀਕ ਹੈ, ਲਵਾ ਲਓ।
ਉਰੇ ਆ,
ਲੈ
ਉਰੇ ਆ,
ਇਹ ਲੈ।
ਬਸ ਕੰਮ ਨਹੀਂ ਕੋਈ ਕਰਨੀ ਤਾਂ ਦੇਖੀ ਲੈ ਪਾਪਾ ਛੇੜਦੇ ਫੇਰ ਬੜੀ ਜਾਂਦੀ ਆ।
ਇਹ ਹਿਲਾਉਂਦੀ ਹੈ ਨਾ ਇੱਧਰ ਇਹਨੂੰ ਪੈ ਗਈ, ਤੈਨੂੰ ਪੈ ਗਈ ਬਸ।
ਛੱਡ ਦੇ।
ਹੁਣ ਹਿਲਾ ਲੈ, ਹੁਣ ਹਿਲਾਉਣੀ ਜੀ, ਹੁਣ ਹਿਲਾ ਲੈ ਜਿਹੜਾ ਹਿਲਾਉਣਾ।
ਦੇਖੀ ਲੈ ਮੂੰਹ ਬਿੱਲੀ ਵਰਗਾ।
ਪੇਚਕਸ ਕਿੱਥੇ ਰੱਖਿਆ ਪੇਚਕਸ?
ਉਹ ਪਿਆ ਗੇਰਿਆ, ਚੱਕ ਕੇ ਲੈ ਗਿਆ।
ਫੇਰ ਬੈਠਣਾ ਪਉਣਾ ਮੈਨੂੰ।
ਕਾਤੇ ਹੁਣ ਕਾਤੇ?
ਉਹ ਖਰਚਾ ਵੀ ਕਸਮ ਹੁਣ ਉਰੀ।
ਇਹ ਜੈਸਮੀਨ, ਪਾਪਾ ਨੂੰ ਆਏ ਤਾਂ ਪੁੱਛ ਲੈ ਪੱਖਾ ਕੱਸਣਾ ਕਿੱਥੇ, ਲਾਉਣਾ ਕਿੱਥੇ?
ਅੱਛਾ ਵੀ ਉੱਪਰ ਜਾ ਕੇ ਨਾਨਕਿਆਂ ਨੂੰ ਲੈ ਕੇ ਜਾਣਾ, ਉੱਥੇ ਨਾਨੀ ਦੇ ਕਮਰੇ 'ਚ ਲਾ ਕੇ ਆਉਣਾ ਹੈ।
ਹਟ ਜਾ।
ਬਥੇਰੇ ਨਾਨੀ ਰਾਂ ਦੇ ਕੋਈ ਪੱਖਾ ਲੈਣਾ ਇਹਨਾਂ ਨੇ।
ਉਹ ਪਿੱਛੇ ਹਟ ਜਾ ਯਾਰ।
ਬਸ ਨਾਲੇ ਮੈਂ ਕਹੀ ਜਾਂਦੀ ਉੱਪਰ ਲਾਉਣਾ, ਉੱਪਰ ਲਾਉਣਾ, ਉੱਪਰ ਲਾਉਣਾ, ਫੇਰ ਕਹੀ ਜਾਂਦੇ ਆ।
ਉੱਪਰ ਕੀ ਨਹੀਂ ਜਾਣਾ, ਕਿੱਥੇ ਜਾਣਾ, ਕਿਆ ਕਰ?
ਹੁਣ ਪਤਾ ਨਹੀਂ, ਪੁੱਛੋ ਆਪਣੇ ਘਰ ਵਾਲੇ ਨੂੰ, ਪੁੱਛੋ ਹਮਾਰੇ ਬਾਪ ਨੂੰ।
ਨੋ ਸਿਗਨਲ,
ਮੈਂ ਕੱਲ ਪੁੱਛਣਾ।
ਨੋ ਸਿਗਨਲ ਆਇਆ ਹੋਇਆ
ਟੈਨਸ਼ਨ ਤੁਹਾਨੂੰ ਹੋਈ ਪਈ ਆ ਕਿੱਥੇ ਲਾਉਣਾ।
ਕੋਠੇ ਤੇ
ਬਾਹਰ ਹਿੱਲ ਗਈ ਮਾਸੀ ਮੰਮੀ।
ਕਰਿਆ ਕਿਆ ਤੈਂ?
ਲੱਗਦਾ।
ਤੁਹਾਨੂੰ ਪਤਾ ਹੀ ਨਹੀਂ ਗੱਲ ਦਾ, ਤੈਨੂੰ ਗੱਲ ਦਾ ਹੀ ਨਹੀਂ ਪਤਾ। ਤੇਰਾ ਲੈਪਟਾਪ ਬੰਦ ਆ ਤਾਂ ਕਰਕੇ ਨੋ ਸਿਗਨਲ ਆ।
ਹੁਣ ਨਹੀਂ ਚਲਾਉਣਾ ਇਹਨੇ, ਖੇਲ ਲਾ।
ਹੁਣ ਤੈਨੂੰ ਪਤਾ ਹੀ ਨਹੀਂ ਗੱਲ ਦਾ, ਉਹ ਤੈਨੂੰ ਦੱਸੂਗਾ ਮੈਂ ਬਾਅਦ ਚ ਵੀ ਕਿਆ ਕਰਨਾ ਉਹਨੂੰ।
ਲਾ ਦੋ ਲਾ ਦੋ ਲਾ ਦੋ।
ਨਹੀਂ ਤੇ ਪੱਟ ਤਾਂ ਦਿੱਤੇ।
ਮੈਂ ਤੁਹਾਨੂੰ ਇਹ ਗੱਲ ਕਹੀ ਵੀ ਜਦ ਇਹਨੂੰ ਤੇਲ 'ਚ ਪਾਉਂਗੇ ਇੱਕ ਅੱਧਾ ਕਰਕੇ ਦੇਖ ਲਿਓ ਵੀ ਕਿਤੇ ਖਿੰਡੇ ਨਾ, ਵੀ ਜੇ ਖਿੰਡ ਗਏ ਤਾਂ ਮਾੜੀ ਜਿਹੀ ਤੇਲ ਦੀ ਘਾਟ ਆ, ਛੋਟਾ ਪਾ ਕੇ ਦੇਖ ਲਿਓ।
ਹਾਂ,
ਆਏਂ ਕਹਿਣਾ ਚਾਹੁੰਦੀ ਆ ਮੈਨੂੰ ਤਾਂ ਇਹ।
ਉਹ ਆਏ ਕਹਿੰਦੇ ਵੀ ਵਿੱਚ ਪਾਉਂਦੇ ਸਾਰ ਗਿਣ ਨਾ ਜਾਣ, ਜੇ ਘੱਟ ਹੋਏ ਤਾਂ ਵਿੱਚ ਥੋੜਾ ਜਿਹਾ ਘੀ ਪੈ ਜਾਊਗਾ।
ਹਾਂ
ਮੇਰਾ ਫੋਨ ਵੱਜਦਾ ਤਾਂ ਕਿਤੇ
ਹਾਂ,
ਦੇਖ ਲਓ ਮਾਸੀ ਵੀ ਮੇਰੇ ਤੇ ਸਲਾਹਾਂ ਲੈਣ ਆਉਂਦੀ ਆ। ਆਏ ਹਾਏ ਹਾਏ ਹਾਏ, ਇਹ ਦਿਨ ਦੇਖਣ ਤੋਂ ਪਹਿਲਾਂ ਮੈਂ ਅੱਜ ਜਿਉਂਦੀ ਵਧੀਆ ਹੋਗੀ।
ਡਿਊਟੀ ਵਾਲਾ ਨਹੀਂ।
ਨਹੀਂ, ਜਿਉਂਦੀ ਵਧੀਆ ਰਹੀ ਆਏ ਕਿਹਾ ਮੈਂ।
ਨਹੀਂ ਜ਼ਿਆਦਾ ਬੋਲਣਾ ਗਿਆ ਸਮਝ ਕੇ ਬੋਲੀ ਜਾਂਦੀ ਗੱਲ।
ਚਲੋ ਬਾਈ, ਫੋਲੋ ਮੀ ਗਾਇਸ। ਮੰਮੀ ਨਿਆਣੇ ਕਿੱਥੇ ਆ?
ਨਿਆਣੇ ਪਤਾ ਨਹੀਂ।
ਇੱਕ ਨਹੀਂ ਆਉਣਾ ਜੀ ਆਈ ਮਗਰ ਤੇ ਸ਼ੈਤਾਨ ਆ ਜਾ। ਦੇਖੀਏ ਤਾਂ
ਹੁਣ ਇੱਥੇ ਮੇਰਾ ਹੱਥ ਕਿਵੇਂ ਪਹੁੰਚੂਗਾ?
ਮੈਂ ਉਹੀ ਕਹਿਣ ਲੱਗੀ ਤੀ ਵੀ ਉਹਦੇ ਪਰ ਸਟੈਂਡ ਪਰ ਖੜ ਕੇ ਨਹੀਂ ਕਰ ਸਕਦੇ।
ਉਹਦੇ ਪਰ ਵੀ ਨਹੀਂ ਹੋਣਾ ਦੇਖ।
ਮੈਨੂੰ ਲੱਗਦਾ ਸਟੈਂਡ ਪਰ ਖੜ ਕੇ ਹੋ ਜਾਣਾ ਜੀ, ਥੋੜੀ ਜੀ ਤਾਂ ਘਾਟ ਆ।
ਜੈਸਮੀਨ ਆ ਗਏ।
ਹੁਣ ਤਾਂ ਮੈਂ ਮੰਨ ਗਈ, ਮੈਂ ਕਿਆ ਕਹਿੰਦੀ ਵੀ ਸਟੈਂਡ ਪਰ ਖੜ ਕੇ ਵੀ ਨਹੀਂ ਹੋਣਾ।
ਪਤਾ ਨਹੀਂ ਤੇਰਾ ਦਿਮਾਗ ਕਿੱਥੇ ਹੈਗਾ। ਉਹ ਸਟੈਂਡ ਮੇਰਾ ਚੱਲ ਚੱਲ ਲੂ, ਨਾਲੇ ਦੇਖ ਉਹਦੇ ਥੱਲੇ ਟਾਇਰ।
ਨਹੀਂ, ਹਾਂ, ਮੈਂ ਉਹੀ ਕਹਿਣ ਲੱਗੀ ਵੀ ਉਹ ਤਿਲਕ ਜਾਣਾ।
ਦਿਮਾਗ ਖੁਦ ਵੀ ਯੂਜ਼ ਕਰੋ ਨਾ ਆਪਣੇ ਉਹਨੂੰ ਸੈਂਸ ਨੂੰ।
ਇੱਕ ਅੱਧੇ ਬੰਦੇ ਨੂੰ ਫੜਾ ਦੇਣਾ ਨਾਲ ਥੱਲੇ ਖੜਾ ਕੇ। ਵੀਰ ਆ ਫੜੀ ਮੜੇ ਜਾ, ਆ ਥੱਲੇ ਤੇ ਫੜ, ਗਿਰੇ ਨਾ ਪਾਪਾ, ਫੜ ਲਾ। ਗੁੱਡ ਬॉय।
ਲੈ।
ਤਾਂ ਵੀ ਨਹੀਂ ਜਾਂਦਾ ਫਿਰ ਹੁਣ।
ਫੇਰ ਇੱਕ ਤੇਰੀ ਮੈਂ ਹੁਣ ਬਸ ਉਹ ਪੂਰੀ ਕਰਨ ਵਾਸਤੇ ਕਰਿਆ ਕੰਮ ਇਹ। ਮੈਂ ਨਾਲ ਤੈਨੂੰ ਹੱਥ ਦਿਖਾ ਰਿਹਾ ਵੀ ਮੇਰਾ ਇੰਨਾ ਥੱਲੇ ਉਹ ਵੀ ਉਨਾ ਹੈਗਾ ਉਹ।
ਫਿਰ ਹੁਣ ਤੁਸੀਂ ਕਿਆ ਰੱਖੋਗੇ?
ਮੈਂ ਹੁਣ ਜੋ ਦੇਖੂੰਗਾ ਹੀ, ਕੁਛ ਨਾ ਕੁਛ ਰੱਖੂੰਗਾ ਹੀ।
ਆ ਪਹਿਲਾਂ ਵੀ ਉਹ ਪਾਇਆ ਹੈਗਾ।
ਕਿਆ ਦਾ?
ਆਏ ਚੜ ਜਾਓ।
ਉਹ ਹੁਣ ਕੀ ਦਿਮਾਗ ਲੱਗਿਆ ਖਰਾਬ ਕਰਨ, ਐਕਟਰ ਵੀ ਨਹੀਂ ਪਹੁੰਚਣਾ।
ਉਹ ਯਾਰ ਪਾਪਾ ਕਹਿੰਦੇ ਵਜਨ ਕਰਕੇ ਥੱਲੇ ਨੂੰ ਗਿਰ ਜਾਣਾ।
ਅੱਛਾ ਫਿਰ।
ਜੇ ਗਿਰੂੰਗਾ ਉੱਪਰ ਤਾਂ ਫਿਰ ਸਵਾਦ ਆਊਗਾ ਮੈਨੂੰ।
ਹਾਂ,
ਆਹ ਪੌੜੀ ਨੇ ਵੀ ਹੱਲ ਕਰਨਾ
ਪੌੜੀ ਨੂੰ ਵੀ ਤਾਂ ਖੜਾਉਣਾ ਪੈਣਾ ਕਿਤੇ ਨੂੰ। ਚਾਚੇ ਦੇ ਬਿਨਾਂ ਇੰਪੋਸੀਬਲ ਜਿਹਾ ਹੀ ਕੰਮ ਆ।
ਸਕੂਲ ਖੋਲ ਦਿਓ ਜੀ ਭਾਜੀ, ਸਕੂਲ ਖੋਲ ਦਿਓ।
ਆਏ ਹਾਏ, ਸ਼ੁਕਰ ਆ ਤੇਰੇ ਮੂੰਹੋਂ ਵੀ ਨਿਕਲਿਆ ਸਕੂਲ ਖੋਲ ਦਿਓ। ਪਿੰਡ ਸਾਡਾ ਪਿੰਡ। ਵਾਓ, ਗੱਜ। ਚਲੋ ਜੀ, ਫਿਰ ਹੁਣ ਦੇਖਦੇ ਆਂ ਪੱਖਾ ਲੱਗਦਾ ਕਿਆ ਲੱਗਦਾ। ਠੀਕ ਆ, ਤੁਹਾਨੂੰ ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦਿੱਕਤ ਤਕਲੀਫਾਂ ਤੋਂ ਦੂਰ ਰੱਖੇ। ਵੀਡੀਓ ਬਣੂਗੀ, ਦੇਖਾਂਗੇ ਉਹਦੇ ਵਿੱਚ ਪੱਖਾ ਲੱਗਿਆ ਕਿ ਨਹੀਂ ਲੱਗਿਆ, ਕਿਆ ਕੁਝ ਹੋਇਆ ਕਿਆ ਨਹੀਂ, ਕਿਉਂਕਿ ਸ਼ੋਰਟੇਜ ਦੀ ਪ੍ਰੋਬਲਮ ਵੀ ਉੱਪਰ ਹੱਥ ਨਹੀਂ ਪਹੁੰਚ ਰਿਹਾ, ਇਸ ਕਰਕੇ ਕੀ ਕੁਝ ਕਰਦੇ ਆ ਫਿਰ। ਓਕੇ ਫਿਰ, ਬਾਏ ਬਾਏ।
ਹੈਗੀ।
ਹੌਲੀ ਹੌਲੀ ਫੜੂ ਹੁਣ, ਕਰੋ ਤਾਂ ਸਹੀ, ਪਹਿਲਾਂ ਔਨ ਕਰੋ। ਚੱਲ ਪਿਆ, ਸ਼ੁਕਰ ਹੈ। ਕਿੰਨੀ ਖੁਸ਼ੀ ਮਿਲਦੀ ਹੈ ਇੰਨੀ ਗਰਮੀ ਦੇ ਵਿੱਚ, ਇੰਨੀ ਮਿਹਨਤ ਕਰਕੇ ਜਿਹੜਾ ਸਾਨੂੰ ਫਲ ਮਿਲਦਾ ਹੈ। ਮੂੰਹ 'ਚ ਮੱਖੀ ਪੈ ਜੂ, ਬਸ ਕਰੋ। ਬਸ ਸਰ ਗਿਆ ਪਾਪਾ, ਹੋ ਗਿਆ ਕੰਮ ਹੁਣ।
ਹਾਂ, ਬਾਕੀ ਜੋੜ ਨੰਗੇ ਇਹਦੇ ਥੋੜੇ ਜਿਹੇ।
ਉਹ ਚੇਪੀ ਨਾਲ ਕਰ ਦਾਂਗੇ, ਟੇਪ ਰੋਲ ਨਾਲ। ਚਲੋ ਜੀ ਫਿਰ ਠੀਕ ਆ, ਓਕੇ, ਬਾਏ ਬਾਏ।